ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 1 ਫਰਵਰੀ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਅੱਜ ਸਵੇਰ ਵੇਲੇ ਤੋਂ ਹੀ ਪੰਜਾਬ ਦੇ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ ਸੀ। ਤਕਰੀਬਨ ਸਾਰੇ ਹੀ ਇਲਾਕਿਆਂ ਦੇ ਵਿੱਚ ਪੰਜਾਬ ਦੇ ਮੌਸਮ ਅੱਜ ਧੁੰਦ ਵਾਲਾ ਬਣਿਆ ਹੋਇਆ ਹੈ, ਤਾਂ ਜਿਹੜਾ ਕਿ ਸਾਰਾ ਦਿਨ ਹੀ ਧੁੰਦ ਰਹੀ। ਸੂਰਜ ਦੇ ਦਰਸ਼ਨ ਨਾ ਮਾਤਰ ਜਿਹੇ ਖੇਤਰਾਂ ਦੇ ਵਿੱਚ ਹੋਏ। ਰੋਪੜ ਹੋ ਗਿਆ, ਚੰਡੀਗੜ੍ਹ, ਮੋਹਾਲੀ ਜਾਂ ਇਹਨਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਅੱਜ ਕਿਤੇ ਨਾ ਕਿਤੇ ਸੂਰਜ ਦਿਖਾਈ ਦਿੱਤਾ ਹੈ। ਇੱਧਰ ਫਾਜ਼ਿਲਕਾ, ਅਬੋਹਰ ਵਾਲੀ ਸਾਈਡ 'ਤੇ ਵੀ ਕੁਝ ਕੁ ਖੇਤਰਾਂ ਦੇ ਵਿੱਚ ਸੂਰਜ ਦਿਖਾਈ ਦਿੱਤਾ ਹੈ। ਬਾਕੀ ਖੇਤਰਾਂ ਦੇ ਵਿੱਚ ਮੌਸਮ ਉਸੇ ਤਰ੍ਹਾਂ ਦਾ ਏਰੀਆ ਧੁੰਦ ਵਾਲਾ। ਰਾਤ ਵੇਲੇ ਇੱਕ ਵਾਰ ਫੇਰ ਤੋਂ ਵੱਡੇ ਪੱਧਰ 'ਤੇ ਧੁੰਦ ਬਣੇਗੀ ਅਤੇ ਸਵੇਰ ਨੂੰ ਵੀ ਧੁੰਦ ਦੇਖਣ ਨੂੰ ਮਿਲੇਗੀ। ਅੱਜ 1 ਫਰਵਰੀ ਮੀਂਹਾਂ ਦੀ ਉਮੀਦ ਸੀਗੀ, ਪਰ ਮੀਂਹ ਅੱਜ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਪਿਆ, ਕਿਉਂਕਿ ਸਿਸਟਮ ਪਹਿਲਾਂ ਹੀ ਕਮਜ਼ੋਰ ਹੋ ਚੁੱਕਾ ਹੈ। ਹੋ ਸਕਦਾ ਕਿ ਰਾਤ ਨੂੰ ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਿਤੇ ਕੈਣ ਹੋ ਜਾਵੇ, ਨਹੀਂ ਤਾਂ ਮੌਸਮ ਸਾਫ਼ ਰਹੇਗਾ। ਥੋੜ੍ਹਾ ਜਿਹਾ ਮੀਂਹ ਹਿਮਾਚਲ ਅਤੇ ਉੱਤਰਾਖੰਡ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਬਾਕੀ ਖੇਤਰਾਂ ਦੇ ਵਿੱਚ ਮੌਸਮ ਇਸੇ ਤਰ੍ਹਾਂ ਹੀ ਧੁੰਦ ਵਾਲਾ ਰਹਿਣ ਦੀ ਸੰਭਾਵਨਾ ਹੈ। ਹਰਿਆਣਾ ਅਤੇ ਰਾਜਸਥਾਨ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਬਣੀ ਹੋਈ ਹੈ। ਜਿਹੜਾ 3, 4 ਅਤੇ 5 ਤਰੀਕ ਨੂੰ ਮੀਂਹ ਦੀ ਸੰਭਾਵਨਾ ਸੀਗੀ, ਉਹ ਵੀ ਹੁਣ ਨਾ ਮਾਤਰ ਜਿਹੀ ਖੇਤਰਾਂ ਦੇ ਵਿੱਚ ਬਚੀ ਹੋਈ ਹੈ। ਉਹ ਵੀ ਸਿਸਟਮ ਤਕਰੀਬਨ ਲਗਭਗ ਕਮਜ਼ੋਰ ਪੈ ਚੁੱਕਾ ਹੈ। ਉਸ ਨੂੰ ਕੋਈ ਵੀ ਸਪੋਰਟ ਹਵਾ ਦੀ ਜਾਂ ਨਮੀ ਦੀ ਨਹੀਂ ਮਿਲ ਰਹੀ। ਕੁੱਲ ਮਿਲਾ ਕੇ ਅਗਲੇ 3 ਤੋਂ 4 ਦਿਨ ਪੰਜਾਬ ਵਿੱਚ ਅਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਧੁੰਦ ਦਾ ਮਾਹੌਲ ਇਸੇ ਤਰ੍ਹਾਂ ਹੀ ਦੇਖਣ ਨੂੰ ਮਿਲ ਸਕਦਾ ਹੈ, ਜਿਵੇਂ ਅੱਜ ਦੇਖਣ ਨੂੰ ਮਿਲਿਆ ਹੈ, ਅਤੇ ਸੂਰਜ ਦੇ ਦਰਸ਼ਨ ਟੁੱਟਵੇਂ ਤੌਰ 'ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਹੁੰਦੇ ਰਹਿਣਗੇ।